ਤਾਂ ਬੋਡੀ ਉੱਤੇ ਉਹਦਾ ਅਸਰ ਨਹੀਂ ਹੋਏਗਾ। ਤੁਹਾਡੇ ਬੋਲਾਂ ਦਾ ਅਸਰ ਹੁੰਦਾ ਬੋਡੀ ਤੇ। ਜਿਨ੍ਹਾਂ ਨੂੰ ਡਿਪਰੈਸ਼ਨ ਦਾ ਰੋਗ ਹੈ, ਡਿਪਰੈਸ਼ਨ ਕੋਈ ਬਿਮਾਰੀ ਨਹੀਂ ਹੈ, ਡਾਕਟਰ ਉਹਨਾਂ ਨੂੰ ਹੁਣ ਕਹਿਣ ਲੱਗ ਪਏ ਨੇ ਕਿ ਇਹਦੇ ਕੋਲ ਕਦੇ ਵੀ ਨਹੀਂ ਕਹਿਣਾ ਕਿ ਤੈਨੂੰ ਡਿਪਰੈਸ਼ਨ ਹੈ। ਡਿਪਰੈਸ਼ਨ ਵਾਲੇ ਕੋਲ ਕਦੇ ਨਾ ਕਹੋ ਕਿ ਇਹਨੂੰ ਡਿਪਰੈਸ਼ਨ ਹੈ ਜੀ, ਇਹ ਡਿਪਰੈਸ਼ਨ ਵਿੱਚ ਹੈ। ਨਹੀਂ, ਉਹਦੀ ਨਾਮ ਲਓਗੇ ਉਹ ਬ੍ਰੇਨ ਉਹਨੂੰ ਇੱਕਦਮ ਕੈਪਚਰ ਕਰ ਲਏਗਾ, ਉਹ ਬਿਮਾਰ ਹੋਣ ਲੱਗ ਜਾਏਗਾ। ਉਹਦੇ ਕੋਲ ਬਿਲਕੁਲ ਉੱਤੋਂ ਪੋਜ਼ਿਟਿਵ ਗੱਲ ਕਰਨੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਸਾਡੀ ਸੁਰਤੀ ਨੂੰ ਪੋਜ਼ਿਟਿਵ ਕੀਤਾ ਹੈ। ਦੁੱਖ ਵਿੱਚ ਵੀ ਕਹੋਗੇ ਕਿ ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਇੱਕ ਇੱਕ ਹੀ ਨਿਤ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤ ਹੈ। ਇਹਦੇ ਵਿੱਚ ਪੋਜ਼ਿਟਿਵ ਸੁਰਤ ਨੂੰ ਪੋਜ਼ਿਟਿਵ ਕਰ ਦਿੰਦਾ। ਸਭ ਕੁਝ ਹੁੰਦਿਆਂ ਤੂੰ ਉਦਾਸ ਨਹੀਂ ਹੋਏਗਾ ਜੇ ਗੁਰੂ ਦਾ ਸ਼ਬਦ ਤੇਰੇ ਕੋਲ ਹੈ। ਨਿਸਵਸਰ, ਇਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਖਾਲਸੇ ਦੀ ਡੈਫੀਨੇਸ਼ਨ ਕਹੀ ਕਿ ਜਾਗਤ ਜੋਤ ਜਪੈ ਨਿਸਵਸਰ। ਨਿਸਵਸਰ ਦਿਨ ਤੇ ਰਾਤ। ਇਹ ਨਹੀਂ ਕਿ ਸੋਮਵਾਰ ਇੱਥੇ ਮੱਥਾ ਟੇਕਣਾ, ਮੰਗਲਵਾਰ ਕਿਤੇ ਹੋਰ, ਵੀਰਵਾਰ ਕਿਤੇ ਹੋਰ। ਉਹ ਬੰਦੇ ਵੀ ਮੈਨੂੰ ਮਿਲਦੇ ਰਹੇ ਵੀਹ ਸਾਲ ਪਹਿਲਾਂ, ਅੱਜ ਵੀ ਉਹ ਬੰਦੇ ਦੁਖੀ ਨੇ ਜਿਨ੍ਹਾਂ ਨੇ ਪਹਿਲਾਂ ਮੱਥਾ ਉਰੇ ਟੇਕਣਾ ਤਿਲਕ ਜਿਹਾ ਲਾ ਕੇ, ਫਿਰ ਉਹਨੇ ਪਰੇ ਦੂਖਨਿਵਾਰਨ ਜਾਣਾ, ਉਸ ਤੋਂ ਬਾਅਦ ਆਉਂਦੇ ਆਉਂਦਿਆਂ ਬਾਬਾ ਦੀਪ ਸਿੰਘ ਵੀ ਨਾਰਾਜ਼ ਨਾ ਹੋ ਜਾਣ, ਮਾਡਲ ਟਾਊਨ ਵੀ ਮੱਥਾ ਟੇਕਣਾ। ਅੱਛਾ, ਇਹ ਸੁਰਤੀ ਵਿੱਚੋਂ ਭੁੱਲ ਗਏ ਗੱਲ ਕਿ ਜਿੱਥੇ ਵੀ ਗਏ ਸੀ ਮਿਲਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੀ, ਸੁਰਤੀ ਨੂੰ ਪੋਜ਼ਿਟਿਵ ਕਰਨਾ ਸੀ। ਇਹ ਭੁਲੇਖੇ ਵਿੱਚ ਰਹਿ ਗਏ ਵੀ ਨਹੀਂ ਇੱਥੇ ਵੀ ਮੱਥਾ ਟੇਕ ਜੇ ਜਾਂਦੇ ਜਾਂਦੇ ਉੱਥੇ ਵੀ ਟੇਕਣਾ। ਉਹ ਬੰਦੇ ਸੁੱਖ ਲੱਭਦਿਆਂ ਲੱਭਦਿਆਂ ਸੁਖੀ ਨਹੀਂ ਹੋਏ। ਰੀਜ਼ਨ ਕੀ ਹੈ? ਦ੍ਰਿੜਤਾ ਨਹੀਂ ਆਈ। ਇੱਕ ਚੀਜ਼ ਤੁਹਾਡੇ ਪਕੜ ਵਿੱਚ ਰਹਿਣੀ ਹੈ, ਮੇਰੀ katha ਸਿੱਧੀ ਹੁੰਦੀ ਹੈ। ਦੁੱਧ ਨਾਲੋਂ ਕੀਮਤ ਦਹੀਂ ਦੀ ਜ਼ਿਆਦਾ, ਦਹੀਂ ਨਾਲੋਂ ਕੀਮਤ ਮੱਖਣ ਦੀ ਜ਼ਿਆਦਾ ਹੈ, ਮੱਖਣ ਨਾਲੋਂ ਕੀਮਤ ਘਿਓ ਦੀ ਜ਼ਿਆਦਾ ਹੈ। ਬਣਿਆ ਤਾਂ ਦੁੱਧ ਤੋਂ ਹੀ ਹੈ। ਦੁੱਧ ਨਾਲੋਂ ਕੀਮਤ ਦਹੀਂ ਦੀ ਜ਼ਿਆਦਾ ਹੈ, ਦਹੀਂ ਨਾਲੋਂ ਮੁੱਲ ਮੱਖਣ ਦਾ ਜ਼ਿਆਦਾ ਹੈ, ਮੱਖਣ ਨਾਲੋਂ ਕੀਮਤ ਘਿਓ ਦੀ ਜ਼ਿਆਦਾ ਹੈ, ਪਰ ਬਣਿਆ ਦੁੱਧ ਤੋਂ ਹੀ ਹੈ। ਪਤਾ ਕਿਉਂ? ਜਿਵੇਂ ਜਿਵੇਂ ਸੰਕਟ ਦਾ ਸਫ਼ਰ ਤੈਅ ਕਰਦਾ ਗਿਆ ਤਿਵੇਂ ਤਿਵੇਂ ਉਹਦੀ ਕੀਮਤ ਵੱਧਦੀ ਗਈ। ਸੱਜਣੋਂ, ਦੁੱਧ ਤੋਂ ਦਹੀਂ ਜਦੋਂ ਬਣਿਆ, ਪਹਿਲਾਂ ਦੁੱਧ ਨੂੰ ਸੇਕ ਲੱਗਾ ਤੇ ਦਹੀਂ ਬਣਨ ਲੱਗਿਆ ਕਿੰਨਾ ਚਿਰ ਭਾਂਡੇ ਨੂੰ ਟਿਕਾ ਵਿੱਚ ਟਿਕਣਾ ਪਿਆ। ਘਰ 'ਚ ਦਹੀਂ ਬਣਾਉਂਦੇ ਹੋ? ਬਣਾਉਂਦੇ ਹੋ ਬੀਬੀਓ? ਕਹਿੰਦੇ ਸ਼ਹਿਰਾਂ ਵਾਲੇ ਤਾਂ ਹੁਣ ਅਸੀਂ ਮੁੱਲ ਹੀ ਚੱਲ ਪਏ, ਅੱਗੇ ਬੱਚਿਆਂ ਨੂੰ ਦੱਸਣਾ ਪੈਣਾ ਵੀ ਦਹੀਂ ਕਿਵੇਂ ਬਣਦਾ। ਦੁੱਧ ਕੋਸਾ ਗਰਮ ਕਰਕੇ ਉਹਨੂੰ ਬੀਬੀਆਂ ਝਾਗ ਲਾਉਂਦੀਆਂ ਦਹੀਂ ਦਾ। ਅੱਛਾ, ਉਹ ਭਾਂਡਾ ਟਿਕਾ ਕੇ ਰੱਖ ਦਿਓ। ਵਾਰ-ਵਾਰ ਤੁਸੀਂ ਭਾਂਡਾ ਡੋਂਗਾ ਚੁੱਕ ਚੁੱਕ ਇੱਧਰ ਰੱਖੋ ਉੱਧਰ ਰੱਖੋ, ਦਹੀਂ ਬਣਿਆ ਕਿ ਨਹੀਂ ਬਣਿਆ, ਉਹਨੇ ਨਹੀਂ ਬਣਨਾ। ਜੇ ਉਹਨੂੰ ਵਾਰ-ਵਾਰ ਹਿਲਾਓਗੇ ਭਾਂਡੇ ਨੂੰ, ਦਹੀਂ ਨਹੀਂ ਜੰਮੇਗਾ। ਦਹੀਂ ਕਦੋਂ ਜੰਮਿਆ? ਜਦੋਂ ਕੁਝ ਘੰਟੇ ਟਿਕਾਓ ਵਿੱਚ ਰਿਹਾ।
ਸੱਜਣਾ, ਤੇਰੀ ਕੀਮਤ ਵੱਧ ਸਕਦੀ ਹੈ, ਤੂੰ ਸੁਰਤੀ ਨੂੰ ਟਿਕਾਊ ਵਿੱਚ ਲਿਆਉਣਾ ਸ਼ੁਰੂ ਕਰ। ਜਪਜੀ ਸਾਹਿਬ ਪੜ੍ਹਦੇ ਹਾਂ, ਕੁਝ ਵੀਹ ਮਿੰਟ ਤਾਂ ਤੇਰੀ ਸੁਰਤ ਟਿਕੇ। ਵੀਹਾਂ ਮਿੰਟਾਂ ਦੇ ਪਾਠ ਚੋਂ ਦੋ ਮਿੰਟ ਪਹਿਲਾਂ ਸੁਰਤ ਟਿਕਾਉਣੀ ਸ਼ੁਰੂ ਕਰ। ਜਿੱਦਣ ਸੁਰਤ ਟਿਕਣੀ ਸ਼ੁਰੂ ਹੋ ਗਈ ਸ਼ਬਦ ਵਿੱਚ, ਤੇਰੀ ਕੀਮਤ ਵਧਣ ਲੱਗ ਜਾਏਗੀ। ਇੱਕ ਵਾਰ ਆਖੋ ਸਤਨਾਮ ਸ੍ਰੀ। ਸੁਰਤ ਟਿਕੀ ਨਹੀਂ, ਜਪਜੀ ਸਾਹਿਬ ਇਦਾਂ ਪੜ੍ਹ ਰਹੇ। ਅੱਛਾ, ਮੈਂ ਤੇ ਹੈਰਾਨ ਹੁੰਦਾ, ਲੋਕੀ ਕਹਿੰਦੇ ਨਿਤਨੇਮ ਕਰੀਦੇ, ਮੋਬਾਈਲ ਤੋਂ ਕਰ ਲਈਦਾ। ਕਿਵੇਂ ਜੀ? ਜਪਜੀ ਸਾਹਿਬ ਵੀ ਚੱਲ ਰਿਹਾ, ਵਿੱਚ ਮੈਸੇਜ ਆ ਗਿਆ, ਅੱਛਾ ਉਹ ਵੀ ਪੜ੍ਹ ਲਿਆ ਵੀ ਕਿਹਦਾ ਮੈਸੇਜ ਆਇਆ, ਆ ਵੀ ਪੜ੍ਹ ਰਹੇ, ਸੰਖ ਜਪ ਸੰਖ ਪਾਓ ਸੰਖ ਪੂਜਾ, ਐਂ ਪਾਠ ਵੀ ਪੜ੍ਹ ਰਹੇ ਹੋ ਤੇ ਜਿਹਦਾ ਮੈਸੇਜ ਆਇਆ ਉਹ ਵੀ ਪੜ੍ਹ ਰਹੇ ਹੋ। ਦੱਸੋ ਪਾਠ ਹੋ ਜਾਏਗਾ ਇੱਦਾਂ? ਸੁਰਤ ਟਿਕ ਗਈ। ਵਿੱਚੇ ਫੇਸਬੁੱਕ ਦੇ ਮੈਸੇਜ ਆ ਰਹੇ ਨੇ, ਵਿੱਚੇ ਨਿਤਨੇਮ ਹੋ ਰਿਹਾ ਹੈ, ਉਹਦੇ ਚੋਂ ਕੀ ਮਿਲੇਗਾ? ਨਹੀਂ। ਦਹੀਂ ਉਦੋਂ ਬਣਿਆ ਦੁੱਧ ਤੋਂ ਜਦੋਂ ਉਹਨੇ ਕੁਝ ਘੰਟੇ ਟਿਕਾਓ ਵਿੱਚ ਭਾਂਡਾ ਰਿਹਾ। ਸੁਰਤੀ ਟਿਕਾਉਣੀ ਸ਼ੁਰੂ ਕਰ, ਤੇਰੀ ਕੀਮਤ ਵਧਣ ਲੱਗ ਜਾਏਗੀ। ਦਹੀਂ ਤੋਂ ਬਾਅਦ ਮੱਖਣ ਕਦੋਂ ਬਣਦਾ? ਜਦੋਂ ਉਹਨੂੰ ਕਈ ਵਾਰ ਮਧਾਣੀ ਦੀਆਂ ਸੱਟਾਂ ਚੋਟਾਂ ਸਹਿਣੀਆਂ ਪੈਂਦੀਆਂ ਨੇ। ਮਧਾਣੀ ਉਹਨੂੰ ਕਦੇ ਮੱਖਣ ਬਣਦਾ ਵੇਖਿਓ ਡੈਰੀਆਂ 'ਚ, ਉਹਦੇ ਵਿੱਚ ਲੋਹੇ ਦੀ ਮਧਾਣੀ ਘੁੰਮਦੀ ਹੈ, ਦਹੀਂ ਨੂੰ ਚੁੱਕ ਚੁੱਕ ਕੇ ਇੱਥੋਂ ਉਥਲ ਪੁਥਲ ਕਰਦੀ ਹੈ, ਉਹਨੂੰ ਸੱਟਾਂ ਚੋਟਾਂ ਸਹਿਣੀਆਂ ਪਈਆਂ, ਦਹੀਂ ਵਿੱਚੋਂ ਰਿੜਕ ਕੇ ਮੱਖਣ ਬਣਿਆ, ਮੱਖਣ ਦੀ ਕੀਮਤ ਵੱਧ ਗਈ। ਮੱਖਣ ਤੋਂ ਵੱਧ ਕੀਮਤ ਘਿਓ ਦੀ ਬਣੀ, ਪਰ ਕਦੋਂ? ਦੇਸੀ ਘਿਓ ਬਣਨ ਲੱਗਿਆ ਮੱਖਣ ਨੂੰ ਅੱਗ ਤੇ ਸੇਕ ਸਹਿਣਾ ਪਿਆ। ਸੱਜਣਾ, ਜੇ ਤੂੰ ਚਾਹੁੰਦਾ ਤੇਰੀ ਕੀਮਤ ਉੱਥੇ ਤੱਕ ਪਹੁੰਚ ਜਾਏ, ਇਸ ਸੰਕਟ ਚੋਂ ਤੈਨੂੰ ਗੁਜ਼ਰਨਾ ਪਏਗਾ। ਜੇ ਆਪਾਂ ਕਹਿੰਦੇ ਤਕਲੀਫ ਵੀ ਕੋਈ ਨਾ ਹੋਵੇ ਜੀ, ਅੰਮ੍ਰਿਤ ਵੇਲੇ ਵੀ ਨਾ ਉੱਠੀਏ, ਨੀਂਦ ਵੀ ਨਾ ਤਿਆਗੀਏ, ਫਿਰ ਨਹੀਂ ਕੁਝ ਬਣੇਗਾ। ਉਸ ਆਨੰਦ ਤੱਕ ਪਹੁੰਚਣ ਲਈ ਜਿਹਨੂੰ ਗੁਰੂ ਨੇ ਕਿਹਾ ਬੇਗਮਪੁਰਾ ਸ਼ਹਿਰ ਕੋ ਨਾਉ, ਉਸ ਖਾਲਸ ਤੱਕ ਹੋਣ ਲਈ ਫਿਰ ਨਿਸਵਾਸਰ ਪੜੋ, ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨ ਆਨੈ। ਤੈਨੂੰ ਦਿਨ ਰਾਤ ਉਹਦੀ ਯਾਦ ਵਿੱਚ ਟਿਕਾਉਣੀ ਪੈਣੀ ਸੁਰਤ, ਦ੍ਰਿੜਤਾ ਰੱਖਣੀ ਪਏਗੀ, ਫਿਰ ਤੂੰ ਅਨੰਦਪੁਰ ਦਾ ਵਾਸੀ ਹੋ ਸਕਣਾ। ਸੱਜਣਾ, ਫਿਰ ਗੁਰੂ ਤੇਰੇ ਨਾਲ ਵਾਅਦਾ ਕਰਦਾ ਕਿ ਜਿੰਨੀ ਤਾਕਤ ਗੁਰੂ ਵਿੱਚ ਉਹ ਤੇਰੇ ਨਾਲ ਆ ਕੇ ਖੜੀ ਹੋ ਜਾਏਗੀ। ਦੇਖੋ, ਸਕਾ ਪਿਓ ਵੀ ਸਾਰੀ ਜਾਇਦਾਦ ਪੁੱਤ ਦੇ ਨਾਮ ਨਹੀਂ ਕਰਦਾ। ਗੁਰੂ ਨੇ ਸਾਰੀ ਤਾਕਤ ਦੇਣ ਦਾ ਵਾਅਦਾ ਕੀਤਾ ਹੈ, ਪਰ ਸ਼ਰਤ ਇੱਕ ਹੈ, ਤੂੰ ਟਿਕਣਾ ਸ਼ੁਰੂ ਕਰ ਸ਼ਬਦ ਵਿੱਚ। ਤੇਰੇ ਅੰਦਰ ਵਿਸ਼ਵਾਸ ਹੋਣਾ ਚਾਹੀਦਾ ਸ਼ਬਦ ਤੇ। ਇਹ ਨਹੀਂ ਕਿ ਇਕੱਲਾ ਆਪਾਂ ਕੋਈ ਬਾਣੀ ਵਿੱਚੋਂ ਮਿੱਥ ਲਈ ਵਿਆਹ ਪਾਠ ਉੱਥੇ ਕਰਨ ਨਾਲ ਸੁੱਖ ਮਿਲਦਾ, ਉਹ ਇੱਥੇ ਵੀ ਮਿਲ ਸਕਦਾ ਮਾਡਲ ਗ੍ਰਾਮ 'ਚ, ਕੋਈ ਜਗ੍ਹਾ ਮਾੜੀ ਨਹੀਂ ਹੈ। ਹਾਂ, ਦੁਨੀਆ ਵਿੱਚ ਇੱਕ ਥਾਂ ਆ ਜਿਹਨੂੰ ਤੁਸੀਂ ਗੁਰਦੁਆਰਾ ਨਹੀਂ ਕਹਿ ਸਕਦੇ। ਸੱਜਣੋ, ਉਹ ਗੁਰਦੁਆਰਾ ਨਹੀਂ ਹੈ, ਉਹ ਧਰਤੀ ਦੀ ਉਹ ਜਗ੍ਹਾ ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਉਹਦੇ ਵਰਗਾ ਕੋਈ ਥਾਂ ਨਹੀਂ। ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵਧੋਂ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਬਾਕੀ ਚੀਜ਼ ਜੇ ਤੁਸੀਂ ਕਹੋ ਵੀ ਇੱਥੇ ਨਹੀਂ ਤਾਂ ਉੱਥੇ, ਉੱਥੇ ਹੋਰ ਕੋਈ ਨਹੀਂ, ਇੱਥੇ ਬਹਿ ਕੇ ਵੀ ਮਿਲ ਸਕਦਾ।
ਹਾਂ, ਉਹ ਜਗ੍ਹਾ ਦੀ ਕੋਈ ਤੁਲਨਾ ਨਹੀਂ ਕਿਸੇ ਨਾਲ ਕਰ ਸਕਦਾ ਵੀ ਜੋ harmandirsahib ਹੈ ਉਹ ਇੱਥੇ ਵੀ ਹੈ, ਇਹ ਤੁਲਨਾ ਨਹੀਂ ਮੈਂ ਕਹਿ ਸਕਦਾ ਆਪਣੇ ਸ਼ਬਦ ਨਾਲ, ਪਰ ਇਹ ਸੱਚਾਈ ਹੈ। ਬਾਕੀ ਹੋਰ ਜਗ੍ਹਾ ਤੇ ਤੁਹਾਨੂੰ ਭਟਕਣ ਦੀ ਲੋੜ ਨਹੀਂ, ਸਾਰੇ ਜਗ੍ਹਾ ਇੱਕੋ ਸਮਾਨ ਹੈ। ਸੁਰਤੀ ਟਿਕਾਉਣ ਦੀ ਲੋੜ ਹੈ। ਸ਼ਬਦ ਜਪਣਾ ਸ਼ੁਰੂ ਕਰ ਦਿਓ, ਤਾਕਤ ਆਣੀ ਸ਼ੁਰੂ ਕਰ ਜਾਏਗੀ। ਕੋਈ ਚੀਜ਼ ਚਾਰਜ ਤੇ ਲਾਉਂਦੇ ਹੋ, ਥੋੜ੍ਹੀ ਦੇਰ ਉਹਨੂੰ ਚਾਰਜ ਤੇ ਟਿਕਾਉਣਾ ਪੈਂਦਾ, ਉਹ ਬੈਟਰੀ ਉਹਦੇ ਵਾਲੀ ਤਾਕਤ ਉਹ 'ਚ ਚਾਰਜ ਹੋਣ ਲੱਗ ਪੈਂਦੀ। ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨਾ ਆਨੈ। ਇੱਕ ਜਗ੍ਹਾ ਤੇ ਟਿਕਾਉਣਾ ਪੈਂਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਦਰਬਾਰ ਸਜਿਆ ਤਾਂ ਇੱਕ ਪਰਿਵਾਰ ਆਪਣੀ ਬੱਚੀ ਨੂੰ ਲੈ ਕੇ ਆਇਆ। ਕਹਿੰਦੇ ਮਹਾਰਾਜ ਇਹਦੇ ਨੂੰ ਕੋਈ ਚੀਜ਼ ਚਿੰਬੜੀ ਹੋਈ ਹੈ, ਕਿਸੇ ਨੇ ਇਹਦੇ ਤੇ ਜਾਦੂ ਜੰਤਰ ਮੰਤਰ ਕੋਈ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਬਖਸ਼ਿਸ਼ ਪਤਾ ਕੀ ਕੀਤੀ? ਉਹ ਸਿੱਖ ਨਹੀਂ ਸੀ, ਕੋਈ ਪਰਿਵਾਰ ਲੈ ਆਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ। ਭਾਈ ਸੰਤੋਖ ਸਿੰਘ ਲਿਖਦੇ, ਕਲਗੀਆਂ ਵਾਲੇ ਨੇ ਕੋਈ ਬਚਨ ਕਿਹਾ, ਇਹਦੇ ਗਲ ਵਿੱਚੋਂ ਤਵੀਤ ਲਾਹ ਦਿਓ, ਇਹਦੇ ਹੱਥ ਵਿੱਚ ਗੁਰੂ ਦੇ ਘਰ ਦਾ ਕੜਾ ਪਾ ਦਿਓ, ਜਾਓ ਗੁਰੂ ਦੇ ਸ਼ਬਦ ਤੇ ਵਿਸ਼ਵਾਸ ਰੱਖਿਓ, ਕੋਈ ਜੰਤਰ ਮੰਤਰ ਤੰਤਰ ਅਸਰ ਨਹੀਂ ਕਰੇਗਾ। ਔਰ ਸਾਧ ਸੰਗਤ, ਉਹ ਤਵੀਤ ਲਾਉਂਦਿਆਂ ਹੱਥ ਵਿੱਚ ਕੜਾ ਪਾਉਂਦਿਆਂ ਉਹਦੇ ਜੰਤਰ ਮੰਤਰ ਸਭ ਖਤਮ ਹੋ ਗਏ। ਇਹ ਵਿਸ਼ਵਾਸ ਰੱਖਣ ਦੀ ਲੋੜ ਹੈ। ਔਰ ਕੱਲਾ ਪਾਤਸ਼ਾਹ ਨੇ ਸਾਨੂੰ ਇਹ ਨਹੀਂ ਕਿਹਾ ਬਸ ਆਪਾਂ ਸਿੱਖ ਬਣ ਗਏ, ਅੰਮ੍ਰਿਤ ਛਕ ਲਿਆ ਜੀ ਠੀਕ ਹੈ, ਨਹੀਂ, ਉਹਦੇ ਤੇ ਦ੍ਰਿੜਤਾ ਰੱਖਣੀ ਪਏਗੀ। ਇਹ ਖਾਲਸੇ ਦੀ ਪਰਿਭਾਸ਼ਾ ਪਹਿਲੇ ਸਵਈਏ 'ਚ ਕਹੀ, ਜਾਗਤ ਜੋਤ ਜਪੈ ਨਿਸਵਾਸਰ, ਦਿਨ ਤੇ ਰਾਤ ਇੱਕ waheguru ਤੇ ਵਿਸ਼ਵਾਸ ਰੱਖੋ। ਰੋਜ਼ ਮਹਾਰਾਜ ਪੜ੍ਹਾਉਂਦੇ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ। ਇਹ ਨਾ ਹੋਵੇ ਸਿੱਖ ਵੀ ਆਪਾਂ ਇੱਥੇ ਹੱਥ ਜੋੜ ਕੇ ਚਲੇ ਗਏ ਤੇ ਦਸ ਵਜੇ ਕਿਸੇ ਜੋਤਸ਼ੀ ਨੂੰ ਵੀ ਵਿਖਾ ਰਹੇ ਹਾਂ, ਮਹਾਰਾਜ ਵੇਖਿਓ ਗੱਲ ਨਹੀਂ ਬਣਦੀ, ਕੰਮ ਨਹੀਂ ਹੋ ਰਹੇ, ਕਾਰੋਬਾਰ ਨਹੀਂ ਚੱਲਦਾ। ਮੈਂ ਬੜਾ ਹੈਰਾਨ ਹੁੰਦਾ, ਬਾਹਰਲੇ ਦੇਸ਼ਾਂ 'ਚ ਵੀ ਲੋਕ ਹੱਥ ਵਿਖਾਉਂਦੇ। ਤੁਹਾਨੂੰ ਹੱਥ ਵਿਖਾਉਣ ਦੀ ਲੋੜ ਨਹੀਂ, ਗੁਰੂ ਅੱਗੇ ਹੱਥ ਜੋੜਨ ਦੀ ਲੋੜ ਹੈ। ਗੁਰੂ ਅੱਗੇ ਹੱਥ ਜੋੜ ਕੇ ਮੰਗ, ਮੰਗਣਾ ਕੀ ਹੈ? ਤੈਨੂੰ ਗੁਰੂ ਨੇ ਸਮਝਾਇਆ, ਆਹ ਚੀਜ਼ ਮੰਗ ਲਈ ਕਿ ਦੇਹੋ ਨਾਮ ਸੰਤੋਖੀਆ, ਮੰਗੋ ਦੇਹੋ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ, ਉਤਰੇ ਮਨ ਕੀ। ਜਦੋਂ ਨਾਮ ਮੰਗਾਂਗੇ ਔਰ ਸਾਧ ਸੰਗਤ ਤੋਂ ਨਾਮ ਵਿੱਚ ਸੁਰਤ ਟਿਕਣ ਦੀ ਦੇਰ ਹੈ, ਤੁਸੀਂ ਅਨੰਦਪੁਰ ਸਾਹਿਬ ਦੇ ਵਾਸੀ ਬਣਨ ਲੱਗ ਜਾਓਗੇ। ਘਾਟੇ ਵਿੱਚ ਵੀ ਤੁਹਾਨੂੰ ਵਾਧਾ, ਥੋੜ੍ਹੇ ਵਿੱਚ ਵੀ ਐਂ ਲੱਗੇਗਾ ਰੱਜ ਗਏ। ਥੋੜ੍ਹੀ ਵੱਟ ਕਮਾਈ ਤੇ ਵੀ ਤੁਸੀਂ ਰੱਜ ਕੇ ਉੱਠੋਗੇ ਆਪਣੀ ਦੁਕਾਨ ਤੋਂ, ਨਹੀਂ ਤਾਂ ਬਹੁਤੀ ਕਮਾਈ ਤੇ ਵੀ ਲੋਕ ਬਿਮਾਰ ਨੇ। ਮੇਰੇ ਇੱਕ ਸੱਜਣ ਨੇ, ਯੂ ਐਸ ਏ ਰਹਿੰਦੇ ਨੇ, ਦੋ ਤਿੰਨ ਪੰਪ ਉਹਨਾਂ ਦੇ, ਤਾਂ ਸਰਦਾਰ ਜੀ ਬਿਮਾਰ ਹੋ ਗਏ। ਤਾਂ ਭੈਣ ਜੀ ਉਮਰ ਤਾਂ ਵੱਡੇ, ਮੈਨੂੰ ਕਹਿੰਦੇ ਭਾਈ ਸਾਹਿਬ ਜੀ ਉਹ ਸਰਦਾਰ ਜੀ ਬਹੁਤ ਬਿਮਾਰ ਹੈ। ਮੈਂ ਕੀ ਗੱਲ ਹੋਈ? ਕਹਿੰਦੀ ਟੈਨਸ਼ਨ ਲੈ ਗਏ।
ਮੈਂ ਟੈਨਸ਼ਨ ਕਿਵੇਂ? ਉਹ ਫਿਰ ਟੈਨਸ਼ਨ ਨਾਲ ਇੱਕ ਬਿਮਾਰੀ ਹੋ ਜਾਂਦੀ ਵੀ ਤੁਹਾਡਾ ਬ੍ਰੇਨ ਸੁੰਗੜਨ ਲੱਗ ਪੈਂਦਾ, ਪਾਗਲਾਂ ਵਾਲੀ ਹਰਕਤ। ਮੈਂ ਉਹਨੂੰ ਕਿਹਾ ਟੈਨਸ਼ਨ ਕਾਹਦੀ ਲੈ ਗਏ, ਤੁਸੀਂ ਤਾਂ ਇੰਨੇ ਅਮੀਰ ਆ, ਤੁਹਾਡੇ ਪੈਟਰੋਲ ਪੰਪ ਅਮਰੀਕਾ 'ਚ ਚੱਲਦੇ ਨੇ, ਪੰਪ ਤਾਂ ਇੱਥੇ ਹੋਵੇ ਕਿਸੇ ਦਾ, ਉਹ ਨਹੀਂ ਬੰਦਾ ਮਾਣ। ਕਹਿੰਦੀ ਟੈਨਸ਼ਨ ਲੈ ਗਏ ਭਾਈ ਸਾਹਿਬ। ਮੈਂ ਕਾਹਦੀ? ਕਹਿੰਦੀ ਘਾਟਾ ਪੈ ਗਿਆ। ਤੇ ਹੁਣ ਤੁਸੀਂ ਸੁਣਿਓ ਵੀ ਘਾਟਾ ਕਾਹਦਾ। ਮੈਂ ਜੀ ਕਾਹਦਾ ਘਾਟਾ ਭੈਣੇ ਪੈ ਗਿਆ? ਕਹਿੰਦੀ ਭਾਈ ਸਾਹਿਬ ਜੀ ਉਹ ਜਿਹੜੀ ਜ਼ਮੀਨ ਸੀ ਨਾ ਆਪਣੀ, ਉਹਦਾ ਰੇਟ ਉਦੋਂ ਚਾਰ ਕਰੋੜ ਸੀ ਇੱਕ ਕਿੱਲੇ ਦਾ, ਤੇ ਕਹਿੰਦੀ ਹੁਣ ਬਹੁਤ ਘਟ ਗਿਆ ਰੇਟ, ਢਾਈ ਕਰੋੜ ਨੂੰ ਵੇਚਣੀ ਪਈ। ਮੈਂ ਰੇਟ ਕਿਉਂ ਘਟ ਗਿਆ? ਕਹਿੰਦੀ ਉੱਥੋਂ ਕੋਈ ਰੋਡ ਬਣ ਗਿਆ, ਆ ਜਿਹੜਾ ਭਾਰਤਮਾਲਾ ਨਹੀਂ ਰੋਡ ਬਣਦਾ, ਉੱਥੋਂ ਕੋਈ ਰੋਡ ਨਿਕਲ ਆਇਆ, ਤੇ ਉਹ ਤੁਹਾਨੂੰ ਪਤਾ ਵੀ ਸੌ ਕਿਲੋਮੀਟਰ ਤੋਂ ਅੱਗੇ ਜਾ ਕੇ ਉਹਨੂੰ ਐਗਜ਼ਿਟ ਦਿੰਦੇ ਨੇ। ਉਹ ਉੱਥੇ ਕਮਰਸ਼ੀਅਲ ਸੀ, ਛੋਟਾ ਜਿਹਾ ਸ਼ਹਿਰ ਪੈਂਦਾ ਸੀ, ਉਹਨਾਂ ਨੂੰ ਲੱਗਦਾ ਸੀ ਵੀ ਇੱਥੇ ਬਹੁਤ ਕਮਰਸ਼ੀਅਲ ਮਹਿੰਗੀ ਜਗ੍ਹਾ ਵਿਕਣੀ ਹੈ, ਪਰ ਉੱਥੇ ਕੋਈ ਐਗਜ਼ਿਟ ਨਹੀਂ ਦਿੱਤਾ। ਉਹ ਪੁਲ ਉੱਚਾ ਬਣਨ ਕਰਕੇ ਉਹ ਜ਼ਮੀਨ ਡਾਊਨ ਚਲੀ ਗਈ, ਉਹਦਾ ਰੇਟ ਹੀ ਘਟ ਗਿਆ। ਕਹਿੰਦੀ ਘਾਟਾ ਪੈ ਗਿਆ ਡੇਢ ਕਰੋੜ ਦਾ। ਮੈਂ ਕਿੰਨੇ ਏਕੜ ਸੀ? ਕਹਿੰਦੀ ਚਾਰ ਕਿੱਲੇ ਸੀ। ਤੇ ਕਿੰਨਾ ਘਾਟਾ ਪਿਆ ਜੀ? ਛੇ ਕਰੋੜ ਦਾ। ਉਹ ਛੇ ਕਰੋੜ ਦਾ ਘਾਟਾ ਸੋਚ ਕੇ ਬਿਮਾਰ ਹੋ ਗਿਆ। ਤੇ ਮੈਂ ਉਹਨਾਂ ਨੂੰ ਪੁੱਛਿਆ, ਭੈਣ ਜੀ ਸੱਚੋ ਸੱਚ ਦੱਸਿਓ, ਜ਼ਮੀਨ ਲਈ ਕਿੰਨੇ ਨੂੰ ਸੀ? ਜ਼ਮੀਨ ਲਈ ਕਿੰਨੇ ਨੂੰ ਸੀ, ਸੱਚੋ ਸੱਚ ਦੱਸਿਓ। ਤਾਂ ਉਹ ਕਹਿੰਦੀ ਆਪਾਂ ਦੋ ਹਜ਼ਾਰ ਸਤਾਰਾਂ ਚ ਲਈ ਸੀ। ਮੈਂ ਕਿੰਨੇ ਨੂੰ ਲਈ ਸੀ? ਕਹਿੰਦੀ ਪੰਜਾਹ ਲੱਖ ਨੂੰ। ਪੰਜਾਹ ਲੱਖ ਨੂੰ ਲੈ ਕੇ ਢਾਈ ਕਰੋੜ ਨੂੰ ਵੇਚਤੀ ਹੈ, ਤਾਂ ਵੀ ਘਾਟਾ ਮਹਿਸੂਸ ਕਰਕੇ ਬੰਦੇ ਬਿਮਾਰ ਹੋ ਗਏ। ਕਿਉਂ ਭਾਈ? ਸੁਰਤੀ 'ਚ ਪਕੜ ਹੋ ਗਈ ਵੀ ਚਾਰ ਕਰੋੜ ਦੀ ਵਿਕਣੀ ਹੈ, ਢਾਈ ਦੀ ਰਹਿ ਕੇ ਬਿਮਾਰ ਹੋ ਗਏ। ਇਹ ਸੁਰਤ ਨੇ ਨਹੀਂ ਪਕੜਿਆ ਕਿ ਪੰਜਾਹ ਲੱਖ ਦੀ ਲਈ ਸੀ, ਢਾਈ ਕਰੋੜ ਦੀ ਵਿਕ, ਦੋ ਕਰੋੜ ਏਕੜ ਮਗਰ ਲਾਭ ਹੋਇਆ, ਬੈਨੀਫਿਟ ਨਹੀਂ ਚੇਤੇ ਰਿਹਾ, ਘਾਟੇ ਨੇ ਬਿਮਾਰ ਕਰਤਾ। ਇਹ ਸੁਰਤੀ ਦਾ ਸੰਬੰਧ ਹੈ। ਕਦੇ ਸੋਚਿਆ ਕਰੋ ਵੀ ਦਸ ਸਾਲ ਵੀਹ ਸਾਲ ਪਹਿਲਾਂ ਇੰਨੇ ਦੀ ਸੀ, ਅੱਜ ਇੰਨਾ ਤਾਂ ਹੈ ਨਾ, ਘਟ ਗਿਆ ਤਾਂ ਫਿਰ ਕੀ ਹੋ ਗਿਆ? ਤੁਸੀਂ ਕੋਲੋਂ ਕੁਝ ਪਾਇਆ, ਵਧਿਆ ਹੀ ਹੈ ਕੁਝ ਨਾ ਕੁਝ। ਜੇ ਵਾਧੇ ਵੱਲ ਸੋਚੋਗੇ ਤਾਂ ਸੁੱਖ ਹੋਏਗਾ, ਘਾਟੇ ਵੱਲ ਜਾਓਗੇ ਬਿਮਾਰ ਹੋ ਜਾਏਗਾ। ਸ਼ਬਦ ਤੁਹਾਡੀ ਸੁਰਤੀ ਨੂੰ ਉਚਾਈ ਵੱਲ ਲੈ ਕੇ ਜਾਂਦਾ, ਕਦੇ ਘਾਟਾ ਮਹਿਸੂਸ ਨਹੀਂ ਹੋਏਗਾ ਜੇ ਰੋਜ਼ ਜਪੋਗੇ ਸਤਨਾਮ ਸ੍ਰੀ। ਅੱਛਾ, ਇਹ ਐਦਾਂ ਕਹਿਣ ਨਾਲ ਨਹੀਂ ਜਪ ਹੋਣਾ, ਇਹ ਮੰਗਣਾ ਪੈਂਦਾ। ਅਰਦਾਸ ਵਿੱਚ ਕਿਹਾ ਸ਼ਬਦ ਇੱਕ ਦਾਨ ਹੈ, ਉਹ ਗੁਰੂ ਕੋਲੋਂ ਮੰਗ ਕੇ ਤੂੰ ਜਪਣ ਲੱਗ ਜਾਏ। ਮੈਂ ਕਹਾਂ ਕਿ ਜਪੋ, ਮੇਰੇ ਕਹਿਣ ਨਾਲ ਵੀ ਮੈਂ ਨਹੀਂ ਜਪ ਸਕਦਾ, ਇਹ ਯਾਦ ਰੱਖਿਓ। ਮੈਂ katha ਕਰ ਸਕਦਾ ਕਿ ਨਾਮ ਜਪਣਾ ਚਾਹੀਦਾ ਜੀ, ਸੁਰਤੀ ਟਿਕਾਊ ਵਿੱਚ ਆਉਂਦੀ, ਸੁਰਤੀ ਤਾਕਤ, ਮੇਰੇ ਜਪਣ ਨੂੰ ਉਹ ਕਹਿ ਮੈਂ ਸਕਦਾ, ਪਰ ਸੱਜਣੋਂ ਮੈਂ ਆਪ ਨਹੀਂ ਜਪ ਸਕਦਾ। ਕਿਉਂ? ਜਿੰਨੀ ਦੇਰ ਉਹਦੀ ਕਿਰਪਾ ਨਾ ਹੋਵੇ। ਸ਼ਬਦ ਕਿਰਪਾ ਨਾਲ ਜਪਿਆ ਜਾਂਦਾ, ਸ਼ਬਦ ਕਹਿਣ ਨਾਲ ਨਹੀਂ ਜਪਿਆ ਜਾਂਦਾ। ਮੈਂ ਤੁਹਾਨੂੰ katha ਸੁਣਾ ਦਾਂਗਾ, ਤੁਸੀਂ ਸੁਣ ਕੇ ਚੱਲ ਜਾਓਗੇ, ਨਾ ਤੁਸੀਂ ਜਪੋਗੇ ਨਾ ਮੈਂ ਜਪਾਂਗਾ, ਜਪੇਗਾ ਉਹ ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋਏਗੀ। ਇਸ ਲਈ ਗੁਰੂ ਕੋਲੋਂ ਮੰਗਣਾ ਪੈਂਦਾ। ਇੱਕ ਵਾਰ ਆਪਾਂ ਸਾਰੇ ਮੰਗੀਏ, ਫਿਰ ਵਿਚਾਰ ਕੱਲ ਕਰਾਂਗੇ। ਗੁਰੂ ਨੂੰ ਕੀ ਕਹਿਣਾ? ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ।
ਨਾਮ ਦੀਜੈ ਨਾਮ।
ਸਾਰੇ ਮੰਗੋ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ
ਕਿਰਪਾ ਦੀਜੈ ਨਾਮ।
ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ
ਕੀ ਬੇਨੰਤੀਆ।
ਕਰੋ ਬੇਨਤੀ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ
ਕੀ ਬੇਨੰਤੀਆ, ਬੇਨੰਤੀਆ।
ਨਾਨਕ ਕੀ ਬੇਨੰਤੀਆ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ
ਕਰ ਕਿਰਪਾ ਦੀਜੈ ਨਾਮ।
ਗੱਜ ਕੇ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ
ਨਾਮ, ਕਰ ਕਿਰਪਾ ਦੀਜੈ ਨਾਮ।
ਗੱਜ ਕੇ ਅੰਦਰੋਂ ਮੰਗੋ, ਅੰਦਰੋਂ। ਦੇਖੋ ਆਪਾਂ ਪਰਿਵਾਰਾਂ ਵਾਲੇ ਬੈਠੇ, ਜਿੰਨੀ ਦੇਰ ਬੱਚਾ ਹੌਲੀ ਹੌਲੀ ਰੋਂਦਾ ਨਾ, ਮਾਂ ਦੁੱਧ ਦੀ ਬੋਤਲ ਲਿਆਉਂਦੀ ਨਹੀਂ, ਉਹ ਕਹਿੰਦੀ ਲੱਗੀ ਨਹੀਂ ਅਜੇ ਇਹਨੂੰ ਭੁੱਖ। ਜਦੋਂ ਉੱਚੀ ਉੱਚੀ ਬੇਹਾਲ ਹੋ ਕੇ ਰੋਂਦਾ, ਫਿਰ ਉਹ ਭੱਜ ਕੇ ਬੋਤਲ ਲਿਆਉਂਦੀ ਦੁੱਧ ਦੀ। ਕਿਉਂ? ਉਹਨੂੰ ਪਤਾ ਹੁਣ ਅੰਦਰੋਂ ਭੁੱਖ ਲੱਗੀ। ਇੱਦਾਂ ਆਪਾਂ ਅੰਦਰੋਂ ਮੰਗੋ, ਅੰਦਰੋਂ। ਤੁਸੀਂ ਘਰੋਂ ਚਾਹ ਪੀ ਕੇ ਆਏ, ਚਾਹ ਚੂਹ ਪੀ ਕੇ ਆਇਆ ਕਰੋ, ਜਦੋਂ katha ਤੇ ਆਉਣਾ ਚਾਹ ਪੀ ਕੇ ਆਇਆ। ਹੁਣ ਮੰਗੋ ਅੰਦਰੋਂ ਗੁਰੂ ਤੋਂ ਗੱਜ ਕੇ ਕਿਉਂ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ, ਵਾਹ ਵਾਹ, ਕਰ
ਕਿਰਪਾ ਦੀਜੈ ਨਾਮ, ਕਿਰਪਾ ਦੀਜੈ ਨਾਮ।
ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ
ਕੀ ਬੇਨੰਤੀਆ।
ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ,
ਕਰ ਕਿਰਪਾ ਦੀਜੈ ਨਾਮ।
ਜਪੋ waheguru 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 waheguru
waheguru waheguru
waheguru waheguru waheguru waheguru
waheguru waheguru waheguru
ਵਾਹ ਵਾਹ। waheguru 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 waheguru
waheguru waheguru
waheguru waheguru waheguru waheguru
waheguru waheguru waheguru
waheguru waheguru waheguru waheguru
waheguru waheguru waheguru.
ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ,
ਕਰ ਕਿਰਪਾ ਦੀਜੈ ਨਾਮ।
ਆਖੋ ਸਤਨਾਮ ਸ੍ਰੀ।